ਯਾਤਰਾ। ਲਓ ਜੀ, ਆ ਬਾਬਾ ਜੀ ਆਮਰਨਾਥ ਨੂੰ ਪੈਦਲ ਯਾਤਰਾ ਜਾ ਰਹੇ ਨੇਗੇ ਤੇ ਆ ਇਹਨਾਂ ਦਾ ਸਮਾਨ ਹੈ ਤੇ ਇੱਥੇ ਆਰਾਮ ਕਰ ਰਹੇ ਨੇ ਬੀਰ ਅੱਡੇ ਦੇ ਉੱਤੇ। ਤੇ ਕਿਹੜੀ ਜਗ੍ਹਾ ਤੋਂ ਆਏ ਬਾਬਾ ਜੀ?
फतेहाबाद।
ਹਾਂਜੀ।
जिला फतेहाबाद, गांव बड़ोपल।
ਅੱਛਾ, ਕੈ ਦਿਨ ਹੋ ਗਏ ਤੁਰਿਆਂ ਨੂੰ?
पांचवा दिन है।
ਪੰਜਵਾਂ ਦਿਨ ਹੈ ਜੀ ਅੱਜ। ਤੇ ਕੈ ਦਿਨਾਂ ਚ ਪਹੁੰਚ ਜਾਓਗੇ ਕਿ ਪਹਿਲੀ ਵਾਰ ਜਾ ਰਹੇ ਹੋ?
पहली बार पैदल जा रहे।
ਪਹਿਲੀ ਵਾਰ ਪੈਦਲ ਜਾ ਰਹੇ ਹੋ।
वो बाबा राजस्थान से आ रहे हैं।
ਠੀਕ ਹੈ, ਇੱਕ ਬਾਬਾ ਹੋਰ ਹੈ, ਉਹ ਰਾਜਸਥਾਨ ਸੇ ਆ ਰਿਹਾ ਹੈ ਤੇ ਉਹ ਵੀ ਤੁਹਾਡੇ ਨਾਲ ਹੈ। ਤੇ ਆ ਬਾਬਾ ਜੀ ਰਾਜਸਥਾਨ ਦੇ ਨੇ। ਸਤਿ ਸ੍ਰੀ ਅਕਾਲ ਜੀ।
शिवाय।
ਓਮ ਨਮः ਸ਼ਿਵਾਏ। ਹੋਰ ਬਾਬਾ ਜੀ, ਠੀਕ ਹੋ?
बस बढ़िया जी, आप बताओ।
ਤੇ ਅਮਰਨਾਥ ਜਾ ਰਹੇ ਹੋ, ਹੈਂ ਜੀ?
हाँ जी, हाँ जी, हाँ जी।
ਠੀਕ ਹੈ ਜੀ।
आज हो गए हमारे को 18 दिन पूरे हो गए यहाँ पे।
ਅੱਛਾ ਜੀ।
और 403 किलोमीटर पूरे हो गए आज।
ਠੀਕ ਹੈ ਜੀ।
ਕਿੰਨੇ ਕਿਲੋਮੀਟਰ ਜੀ?
403 किलोमीटर।
403 ਕਿਲੋਮੀਟਰ ਤੁਹਾਨੂੰ ਹੋ ਗਏ।
हाँ जी, हाँ जी।
ਤੇ ਇਹਨਾਂ ਨੂੰ ਪੰਜਵਾਂ ਦਿਨ ਹੈ।
हाँ जी, हाँ जी, हाँ जी।
ਠੀਕ ਹੈ। ਤੇ ਨਹੀਂ, ਇਹ ਮਤਲਬ ਵੀ ਅੰਦਾਜ਼ਾ ਕੈ ਦਿਨਾਂ ਚ ਪਹੁੰਚ ਜਾਓਗੇ ਜੀ?
इकट्ठे जा रहे हैं। आज 30 तारीख हो गई, अगली 30 तारीख को हम पहलगांव
ਇੱਕ ਮਹੀਨੇ ਚ ਪਹਿਲਗਾਂਵ ਪਹੁੰਚ ਜਾਓਗੇ?
अगली 30 तारीख को पहलगांव चंदनवाड़ी पहुंच जाएंगे।
ਠੀਕ ਹੈ, ਪਹਿਲਗਾਂਵ ਚੰਦਨਵਾੜੀ ਪਹੁੰਚ ਜਾਓਗੇ।
हाँ जी। हाँ जी, हाँ जी।
ਠੀਕ ਹੈ, ਪੈਦਲ ਜਾਂਦੇ ਹੋ, ਫਿਰ ਰਾਤ ਕੱਟਦੇ ਹੋ ਜਿਹੜੀ ਤੁਸੀਂ, ਉਹ ਮਤਲਬ ਕਿੱਥੇ ਰੈਣ ਬਸੇਰਾ?
रात जैसे मंदिर होता है, गुरुद्वारा होता है, साधु संतों का आश्रम होता है, वहीं पे रात विश्राम करते हैं।
ਠੀਕ ਹੈ ਜੀ, ਠੀਕ ਹੈ ਜੀ। ਤੇ ਖਾਸ ਤੁਸੀਂ ਉੱਥੇ ਹੀ ਜਾਓਗੇ ਕਿ ਮਤਲਬ ਵੀ ਅੱਗੇ ਹੋਰ ਕਿਸੇ ਪਾਸੇ?
नहीं, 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 ओनली अमरनाथ।
ਅਮਰਨਾਥ।
हाँ जी, हाँ जी।
ਤੇ ਲਓ ਜੀ, ਬਾਬਾ ਜੀ ਤੇ ਅਮਰਨਾਥ ਜਾ ਰਹੇ ਨੇ। ਇੱਕ ਬਾਬਾ ਜੀ ਆ ਨੇਗੇ ਤੇ ਇਹਨਾਂ ਨੂੰ 18 ਦਿਨ ਹੋ ਗਏ ਤੁਰਿਆਂ ਨੂੰ ਤੇ ਇਹਨਾਂ ਨੂੰ 5 ਦਿਨ ਹੋ ਗਏ। ਤੁਸੀਂ ਕਿਹੜੀ ਜਗ੍ਹਾ ਤੋਂ ਦੱਸਿਆ?
सीकर, राजस्थान।
ਸੀਕਰ, ਰਾਜਸਥਾਨ।
बेरी भजनगढ़ गांव।
ਬੇਰੀ ਭਜਨਗੜ੍ਹ।
बेरी भजनगढ़।
ਬੇਰੀ ਭਜਨਗੜ੍ਹ गांव है।
गांव है। हाँ जी।
आपका कौन सा कहा ਸਹੀ?
बड़ोपल गांव, जिला फतेहाबाद।
ਜ਼ਿਲ੍ਹਾ ਤੁਸੀਂ ਫਤਿਹਾਬਾਦ ਤੋਂ। ਇਕੱਠੇ ਤੁਸੀਂ ਰਸਤੇ 'ਚ ਹੋਏ ਹੋਗੇ?
हाँ।
ਠੀਕ ਹੈ ਜੀ। ਤੇ ਲਓ ਜੀ, ਤੇ ਅਮਰਨਾਥ ਯਾਤਰਾ ਨੂੰ ਜਾ ਰਹੇ ਨੇ ਬਾਬਾ ਜੀ।
ये मैं ऐसे रोड किनारे किनारे चल रहा था, हाँ। जैसे मैं बड़ोपल के नजदीक आया, तो मेरे को एक बड़ा सारा मरघट, जो शमशान घाट होता है, वो दिखाई दिया मेरे को।
हाँ। अच्छा।
तो मैं ऐसे मरघट के अंदर जैसे ही घूम के देखा, तो मरघट सुनसान पड़ा था।
हाँ।
फिर महाराज जी की मेरे को चरण पादुका दिखाई पड़ी वहाँ पे।
ਠੀਕ ਹੈ ਜੀ।
जैसे जैसे मैं चरण पादुका के नज़दीक गया तो महाराज जी की मुझे कुटिया दिखाई दी। फिर महाराज जी अकेले वहाँ पे लेटे हुए थे।
ਠੀਕ ਹੈ ਜੀ।
तो मुझे ऐसा आश्वासन हुआ कि हाँ, यहाँ पे महाराज जी है। और फिर महाराज जी से मेरी भेंट हुई। भेंट होने के बाद में महाराज जी का आदेश हुआ कि बच्चे, आप मेरे साथ में चलोगे अमरनाथ तक, तो आदेश हुआ महाराज जी का और साथ
ਮਤਲਬ ਆਪ ਜੀ ਨੂੰ 1 ਮਹੀਨਾ 18 ਦਿਨ ਲੱਗ ਜਾਣਗੇ ਉੱਥੇ ਪਹੁੰਚਣ ਤੇ?
हाँ जी, हाँ जी, मुझे पूरे 52 दिन लगेंगे।
52 ਦਿਨ ਲੱਗ ਜਾਣਗੇ। ਠੀਕ ਹੈ ਜੀ, 52 ਦਿਨ ਜਾਣ ਤੇ 52 ਆਉਣ ਤੇ?
नहीं, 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 ओनली जाने जाने।
ਜਾਣੇ ਜਾਣੇ ਕੇ। ਠੀਕ ਹੈ, ਠੀਕ ਹੈ ਜੀ। ਲਓ ਜੀ, ਸ਼ੇਅਰ ਕਰ ਦਿਓ ਤੇ ਬਾਬਾ ਜੀ ਅਮਰਨਾਥ ਜਾ ਰਹੇ ਨੇ ਤੇ ਯਾਤਰਾ ਤੇ।